ਸਵਾਲ ਪੈਦਾ ਹੁੰਦਾ ਹੈ, ਆਖਰ ਕੀ ਹੈ ਪਰਮਾਤਮਾ ਦੀ ਇੱਛਾ? ਉਸ ਦੀ ਇੱਛਾ ਦਾ ਵੀ ਤੇ ਪਤਾ ਚੱਲੇ, ਆਖਰ ਉਹ ਕੀ ਚਾਹੁੰਦਾ ਹੈ, ਆਖਰ ਉਹ ਕੀ ਕਰਨਾ ਚਾਹੁੰਦਾ ਹੈ। ਕਮ ਸੇ ਕਮ ਇਤਨਾ ਤੇ ਸਾਨੂੰ ਪਤਾ ਚੱਲੇ ਕਿ ਪਰਮਾਤਮਾ ਦੀ ਇੱਛਾ ਕੀ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੱਸਦੇ ਨੇ, ਪਰਮਾਤਮਾ ਦੀ ਇੱਛਾ ਕੀ ਹੈ ਜਗਤ ਬਾਰੇ, ਸੰਸਾਰ ਬਾਰੇ, ਤੇਰੇ ਬਾਰੇ। ਜੋ ਹੋਆ ਹੋਵਤ ਸੋ ਜਾਣੇ, ਪ੍ਰਭ ਆਪਣੇ ਕਾ ਹੁਕਮ ਪਛਾਣੇ। ਜੋ ਹੋ ਗਿਆ ਹੈ, ਹੋਣਾ ਹੀ ਸੀ, ਇਹੀ ਪ੍ਰਮਾਤਮਾ ਦੀ ਰਜ਼ਾ, ਇਹੀ ਪ੍ਰਮਾਤਮਾ ਦੀ ਇੱਛਾ। ਦਿਨ ਹੋਇਆ ਹੈ, ਹੋਣਾ ਹੀ ਸੀ, ਉਸ ਦੀ ਇੱਛਾ। ਰਾਤ ਹੋਈ ਹੈ, ਹੋਣੀ ਸੀ, ਉਸ ਦਾ ਹੁਕਮ। ਜਨਮ ਹੋਇਆ ਹੈ, ਹੋਣਾ ਹੀ ਸੀ, ਇੱਕ ਹੁਕਮ। ਮਰਨ ਹੋਇਆ ਹੈ, ਹੋਣਾ ਹੀ ਸੀ, ਉਸ ਦੀ ਰਜ਼ਾ। ਜਵਾਨੀ ਆਈ ਹੈ, ਆਵਣੀ ਸੀ, ਉਹਦੀ ਇੱਛਾ। ਪਰ ਬੁਢੇਪਾ ਆਇਆ ਹੈ, ਆਵਣਾ ਹੀ ਸੀ, ਉਸ ਦੀ ਇੱਛਾ। ਸੁੱਖ ਮਿਲਿਆ ਹੈ, ਮਿਲਣਾ ਹੀ ਸੀ, ਉਸ ਦੀ ਰਜ਼ਾ। ਦੁੱਖ ਮਿਲਿਆ ਹੈ, ਮਿਲਣਾ ਹੀ ਸੀ, ਉਸ ਦਾ ਹੁਕਮ। ਇੱਜ਼ਤ ਮਿਲੀ ਹੈ, ਮਿਲਣੀ ਸੀ, ਇੱਕ ਹੁਕਮ। ਬੇਇੱਜ਼ਤੀ ਹੋ ਗਈ ਹੈ, ਹੋਣਾ ਹੀ ਸੀ, ਇੱਕ ਹੁਕਮ। ਜੋ ਹੋਆ ਹੋਵਤ ਸੋ ਜਾਣੇ, ਜੋ ਹੋ ਗਿਆ ਹੈ, ਇਹਨੂੰ ਸਮਝ ਲਈਂ ਹੋਣਾ ਹੀ ਸੀ, ਇਹ ਉਸ ਦੀ ਇੱਛਾ ਹੈ।